ਜਿੱਦਾਂ ਕਿ ਅੱਜ ਤੁਸੀਂ ਦੇਖਦੇ ਆ, ਆਪਾਂ ਕੇਕ ਬਣਾਉਣਾ ਸ਼ੁਰੂ ਕਰਨਾ ਜੀ ਅੱਜ ਆਪਾਂ। ਉਹਦੇ ਲਈ ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਪ੍ਰੀਮਿਕਸ ਚਾਹੀਦਾ ਜੀ। ਟਰੋਪੀ ਲਾਈਟ ਕੰਪਨੀ ਦਾ ਆਪਾਂ ਵਰਤਦੇ ਹਾਂ, ਠੀਕ ਹੈ ਜੀ। ਆਪਾਂ ਇਹ ਪ੍ਰੀਮਿਕਸ ਵੀ ਵਰਤ ਸਕਦੇ ਘਰੇ ਮੈਦੇ ਤੋਂ, ਉਸ ਰਾਹੀਂ ਵੀ ਆਪਾਂ ਜਿਵੇਂ ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾ ਕੇ ਵੀ ਆਪਾਂ ਕੇਕ ਬਣਾ ਸਕਦੇ ਹਾਂ, ਪਰ ਇਹ ਤੋਂ ਤੁਸੀਂ ਈਜ਼ੀ ਆਸਾਨੀ ਨਾਲ ਬੀਬੀਆਂ ਬਣਾ ਸਕਦੀਆਂ। ਇਹ ਦੋ ਫਲੇਵਰ ਆਉਂਦੇ ਜੀ, ਵਨੀਲਾ ਤੇ ਆਪਣੇ ਕੋਲੇ ਦੋ ਫਲੇਵਰ ਹੈਗੇ, ਇੱਕ ਚਾਕਲੇਟ, ਦੋਨੇ ਬਰਾਊਨੀ ਜਿਵੇਂ ਕਹਿ ਦਿੰਦੇ ਆਪਾਂ, ਦੋਨਾਂ ਦਾ ਅਲੱਗ ਬਣ ਜਾਂਦਾ। ਉਸ ਤੋਂ ਮੇਨ ਜੀ ਕੇਕ ਬਣਾਉਣ ਲਈ ਇੱਕ ਤਾਂ ਆਪਾਂ ਨੂੰ ਟਰਨ ਟੇਬਲ ਹੋਣਾ ਬਹੁਤ ਜ਼ਰੂਰੀ ਹੈ ਜੀ ਆਪਣੇ ਕੋਲ। ਉਸ ਤੋਂ ਬਾਅਦ ਆ ਜਾਂਦੀਆਂ ਜੀ ਆਪਣੀਆਂ ਨੋਜ਼ਲ, ਜਿਹੜੀ ਫਲਾਵਰ ਕੇਕ ਦੇ ਉੱਪਰ ਡੈਕੋਰੇਸ਼ਨ ਕਰਨੀ ਆ, ਆਪਾਂ ਦੇਖਦੇ ਕੇਕ ਦੇ ਉੱਪਰ ਡਿਜ਼ਾਈਨਿੰਗ ਬਣੀ ਹੁੰਦੀ, ਉਹ ਸਾਰੀਆਂ ਨੋਜ਼ਲ ਹੁੰਦੀਆਂ। ਆ ਤੁਸੀਂ ਦੇਖ ਸਕਦੇ ਹੋ ਧਿਆਨ ਨਾਲ ਇਹਨਾਂ ਦੇ ਡਿਜ਼ਾਈਨ ਤੇ ਇਹਨਾਂ ਦੇ ਅਲੱਗ-ਅਲੱਗ ਸ਼ੇਪ ਹੈਗੀ ਇਹਨਾਂ ਦੀ। ਉਸ ਤੋਂ ਬਾਅਦ ਆਪਣੇ ਮੋਲਡ ਹੁੰਦੇ ਜਿਹਦੇ 'ਚ ਆਪਾਂ ਕੇਕ ਬਣਾਉਣੇ, ਇਹ ਅਲੱਗ-ਅਲੱਗ ਤਰ੍ਹਾਂ ਦੇ ਆ। ਜਿਵੇਂ ਰਾਉਂਡ ਸ਼ੇਪ ਆ ਗਿਆ ਆਪਣੇ ਕੋਲੇ, ਡੋਲ ਕੇਕ ਬਣਾਉਣਾ ਤਾਂ ਆਪਣੇ ਡੋਲ ਕੇਕ ਲਈ ਹੈਗਾ, ਉਹਦਾ ਰਾਉਂਡ ਸ਼ੇਪ ਆਪਣੇ ਅਲੱਗ-ਅਲੱਗ ਹੈਗੀ ਹੈ ਜੀ ਆਪਣੇ ਕੋਲੇ। ਸਪੈਚੂਲਾ ਹੋਣਾ ਬਹੁਤ ਜ਼ਰੂਰੀ ਹੈ ਜੀ। ਇਹ ਬ੍ਰਸ਼ ਆਪਾਂ ਨੂੰ ਇਹ 'ਚ ਆਪਾਂ ਕਰਾਂਗੇ, ਤੁਹਾਨੂੰ ਬਣਾ ਬਣਾ ਕੇ ਵੀ ਦਿਖਾਵਾਂਗੇ। ਇਹ 'ਚ ਹਾਰਟ ਸ਼ੇਪ ਆ ਗਿਆ ਜੀ, ਸਕੁਆਇਰ ਹੁੰਦੇ ਜੀ, ਅਲੱਗ-ਅਲੱਗ ਸ਼ੇਪ, ਜਿੱਦਾਂ ਤੁਸੀਂ ਸ਼ੇਪ ਦੇਣੀ ਉਦਾਂ ਦੇ ਤੁਹਾਨੂੰ ਚਾਹੀਦੇ ਮੋਲਡ ਚਾਹੀਦੇ ਜੀ। ਆਪਾਂ ਨੂੰ ਵਿਪਿੰਗ ਮਸ਼ੀਨ ਚਾਹੀਦੀ ਹੈ, ਆਪਾਂ ਕੇਕ ਆਪਾਂ ਜਿਹੜੀ ਕਰੀਮ ਆਪਾਂ ਵਿਪ ਕਰਾਂਗੇ ਜੀ ਇਹਦੇ ਨਾਲ। ਤੇ ਅਲੱਗ-ਅਲੱਗ ਆਪਾਂ ਕਈ ਵਾਰੀ ਫਲੇਵਰ ਮੰਗਦੇ ਆਂ ਵੀ ਅਲੱਗ-ਅਲੱਗ ਫਲੇਵਰ ਦੇ ਸਾਨੂੰ ਕੇਕ ਚਾਹੀਦੇ, ਸਟ੍ਰਾਬੇਰੀ ਚਾਹੀਦਾ, ਪਾਈਨਐਪਲ ਚਾਹੀਦਾ। ਜਿੱਦਾਂ ਕਿ ਆਪਣੇ ਕੋਲ ਅੱਜ ਕ੍ਰਸ਼ ਹੈਗੇ, ਸਟ੍ਰਾਬੇਰੀ ਕ੍ਰਸ਼ ਹੈ ਜੀ ਆਪਣੇ ਕੋਲੇ, ਪਾਈਨਐਪਲ ਤੇ ਬਟਰ ਸਕੌਚ। ਇਹ ਹੋਣਾ ਬਹੁਤ ਜ਼ਰੂਰੀ ਕੇਕ ਬੇਸ, ਜਿਹਦੇ ਉੱਪਰ ਆਪਾਂ ਕੇਕ ਰੱਖ ਕੇ ਬਣਾਉਣਾ, ਇਹਨੂੰ ਚੱਕ ਕੇ ਈਜ਼ੀਲੀ ਆਪਾਂ ਚੱਕ ਸਕਦੇ ਹਾਂ, ਠੀਕ ਹੈ। ਇਹ ਆਪਣੀ ਵਿਪਿੰਗ ਕਰੀਮ ਹੁੰਦੀ ਹੈ ਜੀ, ਜਿਹਨੂੰ ਆਪਾਂ ਆਈਸਿੰਗ ਕੇਕ ਬੋਲਦੇ, ਉਦੋਂ ਆਪਾਂ ਯੂਜ਼ ਕਰਦੇ ਹਾਂ। ਹਮੇਸ਼ਾ ਕੁਆਲਿਟੀ ਦੀ ਚੀਜ਼ ਵਰਤਣੀ ਹੈ ਜੀ ਕੇਕ ਦੇ ਵਿੱਚ, ਜਿੱਦਾਂ ਕਿ ਅਮੂਲ ਦਾ ਬਟਰ, ਤੁਸੀਂ ਘਰ ਦੀ ਮੱਖਣੀ ਲੈ ਸਕਦੇ ਹੋ ਜਾਂ ਦੇਸੀ ਘਿਓ ਲੈ ਸਕਦੇ ਹੋ। ਪਾਈਪਿੰਗ ਬੈਗ ਹੁੰਦੇ ਆ ਜੀ, ਇਹਨੂੰ ਇਹਦੇ ਵਿੱਚ ਮੈਂ ਤੁਹਾਨੂੰ ਪਾ ਕੇ ਵੀ ਦਿਖਾਉਣੀ ਆ। ਇਹਨੂੰ ਤੁਸੀਂ ਇਦਾਂ ਪਾ ਕੇ ਜੀ ਇੱਥੇ ਇਹਦੇ ਤੋਂ ਬਰਾਬਰ ਆ ਗਏ, ਇਹਦੇ ਸਾਹਮਣੇ ਇੱਥੇ ਆ ਕੇ ਕੱਟ ਕਰਨਾ ਜੀ ਤੁਸੀਂ, ਠੀਕ ਹੈ। ਥੋੜਾ ਹੋਰ ਕੱਟ ਕਰ ਸਕਦੇ। ਇਹਦੇ ਵਿੱਚ ਆਪਾਂ ਕਰੀਮ ਪਾ ਕੇ ਤੇ ਡਿਜ਼ਾਈਨਿੰਗ ਕਰਾਂਗੇ ਜੀ ਅੱਜ। ਇਹ ਤਾਂ ਹੋ ਗਈ ਆਪਣੇ ਸਮਾਨ ਬਾਰੇ ਜਾਣਕਾਰੀ, ਠੀਕ ਹੈ। ਹੁਣ ਆਪਾਂ ਸਟਾਰਟ ਕਰਾਂਗੇ ਕੇਕ ਬਣਾਉਣਾ।